ਜੈ ਸ਼੍ਰੀ ਰਾਮ ਜੀ ਅੱਜ ਸਾਉਣ ਦੇ ਪਵਿੱਤਰ ਮਹੀਨੇ ਦੇ ਵਿੱਚ ਸ਼ਿਪੂਰੀ ਮੰਦਿਰ ਦੇ ਵਿੱਚ ਇੱਕ ਬੜਾ ਭਿਆਨਕ ਚੋਰੀ ਰੜਕਾ ਪਿਆ ਹੈ ਆ ਭਗਵਨ ਬੂਰੇ ਨਾਲ ਦਾ ਸ਼ਿਵ ਦੇ ਸਿਵਲਿੰਗ ਦੇ ਉੱਤੇ ਲੱਗੀ ਹੋਈ ਸੀ ਸਾਰੀ ਚਾਂਦੀ ਦੀ ਜਹਿਰੀ ਜਹਿਰੀ ਪਟਕੇ ਲੱਗੇ ਇਹਦੇ ਉੱਪਰ ਗਾਗਰ ਸੀ ਚਾਂਦੀ ਦੀ ਚਾਂਦੀ ਦੀ ਗਾਗਰ ਲੱਗੇ ਲੈ ਕੇ ਇਵਨੇ ਸ਼ਿਵਲਿੰਗ ਨੂੰ ਬਹੁਤ ਪੂਰੇ ਧିକੇ ਨਾਲ ਪਟਕ ਕੇ ਉਹਨਾਂ ਨੇ ਸਭਲਾਂ ਨਾਲ ਖੰਡਿਤ ਕਰਤਾ ਪਰ ਕੈਮਰੇ ਤੇ ਜੁਨਰ ਸ਼ਿਵਲਿੰਗ ਨੂੰ ਧੱਕੇ ਸਾਈਡ ਤੇ ਰੱਖਤਾ ਉਸ ਤੋਂ ਬਾਅਦ ਆ ਗੱਲੇ ਗੱਲੇ ਤੋੜ ਕੇ ਇਹ ਗੱਲੇ ਚ ਜੋ ਵੀ ਕੈਸ਼ ਸੀਗਾ ਇਹ ਸਾਰਾ ਕੈਸ਼ ਗੱਲੇ ਚ ਵੱਢ ਕੇ ਲੈ ਗਏ ਤੇ ਇੱਥੇ ਹੀ ਉਹਨਾਂ ਨੇ ਬਸਨੀ ਕਰੀ ਇੱਥੇ ਹੀ ਬਸਨੀ ਹੋਈ ਇੱਥੇ ਆ ਰਾਮ ਦਰਵਾਰ ਰਾਮ ਦਰਵਾਸ ਸੀ ਇਹ ਰਾਮ ਦਰਵਾਰ ਤੇ ਸਾਰੇ ਮੁਕਟ ਭਗਵਾਨ ਰਾਮ ਦੇ ਭਗਵਾਨ ਲਕਸ਼ਮਨ ਦੇ ਤੇ ਮਾਤਾ ਸੀਤਾ ਦੇ ਲਾਗੇ ਲੱਗੇ ਜਦ ਇਹਨਾਂ ਕੋਲ ਲੋਕ ਨਹੀਂ ਖੁੱਲਿਆ ਤਾਂ ਉਹਨਾਂ ਨੇ ਆਹ ਸ਼ੀਸ਼ਾ ਤੋੜ ਕੇ ਇਸ ਜੋ ਦਰਬਾਰ ਹੈ ਬਣਿਆ ਹੈ ਭਗਵਾਨ ਰਾਮ ਦਾ ਮੁਗਡਾ ਉਤਾਰਿਆ ਉਸ ਤੋਂ ਬਾਅਦ ਇਹ ਭਗਵਾਨ ਹਨੂਮਨ ਜੀ ਦਾ ਉਰੇ ਵੀ ਹਾਜ਼ਰ ਮਾਨ ਨੇ ਤੇ ਰਾਧਾ ਕ੍ਰਿਸ਼ਨ ਜੀ ਆ ਲੋਕ ਖੁੱਲ ਲਿਆ ਉਹਨਾਂ ਨੇ ਚਾਬੀਆਂ ਸੀ ਉਹਨਾਂ ਕੋਲ ਜਾਂ ਡੁਪਲੀਕੇਟ ਸੀ ਤਾਂ ਇਹ ਭਗਵਾਨ ਹਨੂਮਾਨ ਜੀ ਦਾ ਰਾਧਾ ਕ੍ਰਿਸ਼ਨਾ ਜੀ ਦਾ ਮੁਗਟ ਉਤਾਰ ਕੇ ਪਲੱਸ ਠਾਕੁਰ ਜੀ ਦੀ ਬੰਸੀ ਵਗੈਰਾ ਲੈ ਕੇ ਤੇ ਇਸ ਤੋਂ ਬਾਅਦ ਉਹਨਾਂ ਨੇ ਆਪ ਰਾ ਲੋਕ ਵੀ ਖੋਲ ਲਿਆ ਜਿੱਥੇ ਮਾਤਾ ਰਾਣੀ ਸਾਖਸ਼ਾਤ ਵੀ ਰਾਜਮਾਨ ਹੈ ਤਾਂ ਮਾਤਾ ਰਾਣੀ ਦਾ ਸੋਨੇ ਦੀ ਨਸਲੀ ਉਹ ਉਤਾਰ ਕੇ ਲੈ ਗਏ ਤੇ ਇਧਰੋਂ ਵੀ ਜਿਹੜੇ ਮੁਕੜ ਸੀ ਉਹ ਉਤਾਰ ਕੇ ਲੈ ਗਏ ਇਹ ਬਹੁਤ ਬੁਰੇ ਤਰੀਕੇ ਨਾਲ ਸੀ ਪੁਰੀ ਮੰਦਰ ਖੰਨਾ ਬਹੁਤ ਹੀ ਪ੍ਰਾਚੀਨ ਬੜੇ ਹੀ ਮਸ਼ਹੂਰ ਮੰਦਰ ਜਿਸ ਦੇ ਵਿੱਚ ਅੱਜ ਚ ਉਹਨਾਂ ਨੇ ਬਹੁਤ ਬੁਰੇ ਤਰੀਕੇ ਨਾਲ ਧੱਕਾ ਮਾਰੇ ਪਰ ਬਹੁਤ ਹੀ ਮਰੀ